Tarlochan Singh. ਅੱਜ ਅਸੀਂ ਆਏ ਸੀ ਬਾਈ ਬਰਾੜ ਸਾਹਿਬ ਦੇ ਘਰੇ। ਝੋਟੀ ਦੇ ਸਿੰਗ ਬਹੁਤ ਜ਼ਿਆਦਾ ਖੁੱਭੇ ਪਏ, ਪਿੰਡ ਟਰੋਲੀ ਬਾਈ ਕਰਨ ਲੱਗੇ ਅਲਾਈਨਮੈਂਟ ਸੈੱਟ, ਪੂਰੀ ਘੈਂਟ ਗੱਲਬਾਤ ਬਣਾ ਦੇਣੀ ਹੈ ਝੋਟੀ ਦੀ। ਐਂਡ ਤੱਕ ਵੀਡੀਓ ਨਾਲ ਜੁੜੇ ਰਹੋ। ਰਾਮ ਦੀ ਝੋਟੀ ਤੇ ਬਣਾਤੇ ਆ ਸਿੰਗ ਤੇ ਬਣ ਗਈ ਆ ਪੂਰੀ ਗੱਲਬਾਤ। ਪਿੰਡ ਟਰੋਲੀ ਭਾਈ ਦੇ ਵਿੱਚ ਖੜੇ ਆ, ਪਰਸਨੈਲਿਟੀ ਵੇਖ ਸਕਦੇ ਕਿਰਾਂ ਦਾ ਸ਼ੀਸ਼ਾ ਬਣ ਗਿਆ ਸਿੰਗ ਦਾ। ਬਾਕੀ ਸੱਜਣੋ ਵੇਖ ਸਕਦੇ ਹੋ ਪਰਸਨੈਲਿਟੀ ਆ, ਮੂੰਹ ਦਿਸਣ ਲਾ ਦਾਂਗੇ ਬਾਈ ਦੀ। ਹੋਰ ਬਾਕੀ ਆਪਾਂ ਬਾਈ ਤੋਂ ਪੁੱਛਾਂਗੇ ਰਾਮ ਤੋਂ ਕਿਵੇਂ ਲੱਗੀ ਗੱਲਬਾਤ। ਤੇ ਦੂਸਰਾ ਸਿੰਗ ਤੁਸੀਂ ਵੇਖ ਸਕਦੇ ਹੋ, ਅੱਧੋ ਅੱਧੀ ਦਾ ਫਰਕ ਰਹਿ ਗਿਆ ਸੱਜਣੋ, ਕੁਆਲਿਟੀ ਐਂਡਲੈਸ ਬਣ ਗਿਆ ਝੋਟੀ ਦੀ। ਬਾਕੀ ਬਾਈ ਨੂੰ ਪੁੱਛਾਂਗੇ ਸਾਰੀ ਗੱਲਬਾਤ। ਸਤਿ ਸ਼੍ਰੀ ਅਕਾਲ। ਹੋਰ ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਠੀਕ ਹੈ ਜੀ, ਠੀਕ ਹੈ ਜੀ।
ਕਿਵੇਂ ਲੱਗੀ ਗੱਲਬਾਤ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਸੈੱਟ ਆ?
ਹਾਂ, ਸੈੱਟ ਆ ਪੂਰੀ। ਤੇ ਤੰਗ ਸੀ ਬਹੁਤ ਜ਼ਿਆਦੇ, ਸਿੰਘ ਮੁੜ ਮੁੜ ਕੇ ਵਿੱਚ ਖੁੱਬੇ ਪਈ ਪੁਰਪੜੀਆਂ ਦੇ, ਤੇ ਹੁਣ ਮੈਨੂੰ ਲੱਗਦਾ ਵੀ ਇਹਨੂੰ ਸਕੂਨ ਮਿਲ ਗਿਆ ਤੇ ਹੁਣ ਠੀਕ ਆ।
ਹਾਂਜੀ ਹਾਂਜੀ, ਬਿਲਕੁਲ ਜੀ।
ਖੜੀ ਮੌਜਾਂ ਨਾਲ ਮਲਾਈ ਰਹਿੰਦੀ ਤੇਲ ਤੱਪਾ ਤੇ ਹੱਥ ਨਹੀਂ ਸੀ ਲਾਉਣ ਦਿੰਦੀ ਸਿੰਘਾਂ ਨੂੰ ਕੱਲ੍ਹ ਦੀ ਇਹ।
ਹਾਂਜੀ,
ਤੇ ਆ ਵੀ ਜ਼ਖਮ ਵੀ ਬਣਿਆ ਪਿਆ ਥੱਲੇ, ਆ ਮਾੜਾ ਜਿਹਾ ਬਣ ਗਿਆ ਸੀਗਾ ਤੇ ਠੀਕ ਆ ਹੁਣ।
ਬਹੁਤ ਜ਼ਿਆਦਾ ਤਕਲੀਫ ਸੀ।
ਹਾਂਜੀ, ਹੁਣ ਤਕਲੀਫ ਤੋਂ ਠੀਕ ਠਾਕ ਹੈ ਜੀ।
ਹੋਰ ਰੂਹ ਖੁਸ਼ ਹੋ ਗਈ ਵੀਰੇ?
ਹਾਂਜੀ ਹਾਂਜੀ, ਪੂਰੀ ਵਧੀਆ ਬਣ।
ਆਪਾਂ ਤੰਗ ਤੁੰਗ ਤਾਂ ਨਹੀਂ ਵੀਰੇ ਕਰਦੇ ਜਾਨਵਰ ਨੂੰ?
ਨਾ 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 ਨਾ, ਪੂਰੀ ਸੀਲ ਆ ਮੱਝ।
ਵੇਖ ਸਕਦੇ ਸੱਜਣੋ ਕੁਆਲਿਟੀ ਐਂਡਲੈਸ ਬਣ ਗਈ ਝੋਟੀ ਦੀ ਪੂਰੀ ਗੱਲਬਾਤ। ਪਿੰਡ ਟਰੋਲੀ ਭਾਈ ਦੇ ਵਿੱਚ ਚੱਲ ਰਿਹਾ ਕੰਮ, ਨੇੜੇ ਮੋਗਾ। ਚਾ ਠੀਕ ਹੈ ਜੀ, ਦੂਸਰਾ ਸਿੰਗ ਵੀ ਤੁਹਾਨੂੰ ਬਣਾ ਕੇ ਵਿਖਾਵਾਂਗੇ, ਸਾਰੀ ਅਪਡੇਟ ਵਿਖਾਵਾਂਗੇ। ਐਂਡ ਤੱਕ ਵੀਡੀਓ ਨਾਲ ਜ਼ਰੂਰ ਜੁੜੇ ਰਹੋ।
ਹਾਂਜੀ, ਠੀਕ ਆ, ਠੀਕ ਆ, ਠੀਕ ਆ।
ਸੱਜਣੋ ਪਰਸਨੈਲਿਟੀ ਝੋਟੀ ਦੀ ਤਾਂ ਪੂਰੀ ਗੱਲਬਾਤ ਬਣ ਗਈ ਆ, ਦੋਵੇਂ ਸਿੰਗ ਅਦਰਵਾਈਜ਼ ਵੇਖ ਸਕਦੇ ਹੋ, ਕੁਆਲਿਟੀ ਪੂਰੀ ਘੈਂਟ ਬਣ ਗਈ ਆ ਤੇ ਖੁੱਭਦੇ ਬਹੁਤ ਸੀ ਤੇ ਬਹੁਤ ਹੀ ਕੰਮ ਔਖਾ ਹੋਇਆ ਪਿਆ ਸੀ ਕੰਮ, ਵੇਖ ਸਕਦੇ ਹੋ।
ਚਾਰ ਨੂੰ
ਵਿੱਥ ਵੈ ਨਹੀਂ ਸ਼ੁਰੂ ਹੋ ਗਈ ਆ, ਇੱਥੇ ਫੜ ਕੇ ਰੱਖੋ।
ਰੋਜ਼ ਨਹੀਂ ਸੀ।